ਅੱਜ ਇੱਕ ਅਜਿਹੀ ਘਟਨਾ ਹੋਈ ਜਿਹਦੇ ਨਾਲ ਮਨ ਬਹੁਤ ਜ਼ਿਆਦਾ ਦੁਖੀ ਆ, ਨਿੰਦਣਯੋਗ ਘਟਨਾ ਗੀ। ਮੈਂ ਕਹਿੰਦਾ ਬਾਹਰ ਜਾਣਾ ਜੀ ਸਦਕੇ ਜਾਓ, ਜੀ ਸਦਕੇ ਤਰੱਕੀਆਂ ਕਰੋ, ਜਾਣਾ ਵੀ ਚਾਹੀਦਾ, ਪਰ ਗਲਤ ਬੰਦਿਆਂ ਦੇ ਹੱਥੇ ਨਾ ਚੜੋ, ਕਿਸੇ ਦੇ ਮਗਰ ਨਾ ਲੱਗੋ, ਪਹਿਲਾਂ ਪੂਰੀ ਜਾਣਕਾਰੀ ਲਿਆ ਕਰੋ। ਕਈ ਵਾਰੀ ਸਾਨੂੰ ਚਲੋ ਕੋਈ ਕਿਸੇ ਤੇ ਵਿਸ਼ਵਾਸ ਵੀ ਕਰਨਾ ਪੈਂਦਾਗਾ। ਜਿਹੜੀ ਅੱਜ ਘਟਨਾ ਪਹਿਲਾਂ ਮੈਂ ਤੁਹਾਨੂੰ ਉਹ ਦੱਸ ਦਿੰਦਾ, ਗੱਲ ਨੂੰ ਲਮਕਾਉਣ ਦਾ ਯਤਨ ਨਹੀਂ ਕਰੂੰਗਾ। ਇਟਲੀ ਭੇਜਣ ਦੇ ਨਾਂ ਤੇ ਜਿਹੜਾ ਸੀਗਾ ਪਹਿਲਾਂ ਤੇਰਾਂ ਲੱਖ ਰੁਪਏ ਲੈ ਲਏ ਇੱਕ ਨੌਜਵਾਨ ਤੋਂ। ਫਿਰ ਕੀ ਕੀਤਾ, ਇਹ ਇਸ ਮੁੰਡੇ ਨੂੰ ਲੀਬੀਆ 'ਚ ਬੰਧਕ ਬਣਾ ਕੇ ਰੱਖ ਲਿਆ, ਮਗਲ ਵੀ ਅਗਵਾ ਕਰ ਲਿਆ ਇਹਨਾਂ ਏਜੰਟਾਂ ਨੇ। ਪਰ ਜਿਹੜੀ ਮੇਨ ਗੱਲ ਆ, ਇਟਲੀ ਲਿਜਾਣ ਦੇ ਨਾਂ ਤੇ ਤਿੰਨ ਏਜੰਟਾਂ ਨੇ ਉਹ ਨੌਜਵਾਨ ਨੂੰ ਤਸੀਹੇ ਦੇ ਦੇ ਕੇ ਮਾਰਿਆ। ਪਹਿਲਾਂ ਤੇਰਾਂ ਲੱਖ ਰੁਪਏ ਲਏ, ਤੇਰਾਂ ਲੱਖ ਰੁਪਏ ਲੈਣ ਤੋਂ ਬਾਅਦ ਫਿਰ ਉਹਨੂੰ ਉੱਥੇ ਅਗਵਾ ਕਰ ਲਿਆ, ਕੈਦ ਕਰ ਲਿਆ ਲੀਬੀਆ ਦੇ ਵਿੱਚ। ਫਿਰ ਉੱਥੇ ਮੰਗੇ ਉਹਨਾਂ ਨੇ ਪੱਚੀ ਲੱਖ ਰੁਪਏ ਤੇ ਪਰਿਵਾਰ ਨੇ ਪੈਸੇ ਵੀ ਦੇਤੇ, ਕਿਉਂਕਿ ਧੀਆਂ ਪੁੱਤਾਂ ਦੀ ਖਾਤਰ ਜਦੋਂ ਮਾਪਿਆਂ ਨੂੰ ਇਹ ਪਤਾ ਲੱਗਦਾ ਵੀ ਸਾਡਾ ਧੀ ਜਾਂ ਸਾਡਾ ਪੁੱਤ ਕਿਸੇ ਔਖੀ ਘੜੀ 'ਚ ਜਾਂ ਮੁਸੀਬਤ 'ਚ ਫਸ ਗਿਆ, ਉਹਨਾਂ ਤੋਂ ਪੈਸੇ ਮੰਗਣੇ ਸ਼ੁਰੂ ਕੀਤੇ ਪਰਿਵਾਰ ਤੋਂ, ਤੇ ਉਹਨਾਂ ਨੇ ਪੈਸੇ ਪੱਚੀ ਲੱਖ ਰੁਪਈਆ ਵੀ ਦੇਤਾ। ਪਰ ਉਦੋਂ ਬਾਅਦ ਜੋ ਸ਼ਰਮਨਾਕ ਕਾਰਾ ਹੋਇਆ, ਉਹਨੇ ਸੱਚਮੁੱਚ ਹੀ ਮੈਂ ਕਹਿੰਦਾ ਸਾਡੇ ਅੰਦਰ ਬੰਦਾ ਇੰਨੀ ਦਰਿੰਦਗੀ 'ਚ ਉਤਰ ਜੂਗਾ ਪਤਾ ਹੀ ਨਹੀਂ ਸੀ। ਪਰਿਵਾਰ ਤੋਂ ਪੈਸੇ ਲੈ ਕੇ ਵੀ ਪਤੰਦਰ ਦਿਆਂ ਨੇ ਨੌਜਵਾਨ ਨੂੰ ਮਾਰਤਾ। ਇਟਲੀ ਜਾਣਾ ਸੀ ਵੀ ਜਿਹੜੇ ਇਹ ਏਜੰਟ ਹੋਣਗੇ, ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ। ਆਹ ਅਠਾਈ ਸਾਲਾ ਨੌਜਵਾਨ ਤੋਂ ਪੈਸੇ ਲੈ ਕੇ ਵੀ ਉਹਨੂੰ ਮਾਰ ਕੇ ਰੱਖ ਦਿੱਤਾ। ਹੋਰ ਇਹਨਾਂ ਦੇ ਕੋਲੇ ਕਿੰਨੇ ਬੱਚੇ ਫਸਣਗੇ, ਕੀ ਕੁਛ ਹੋਊਗਾ, ਤੁਸੀਂ ਦੱਸੋ ਮੈਨੂੰ। ਕਿਉਂਕਿ ਕਿੰਨੇ ਏਜੰਟਾਂ ਤੇ ਇਹ ਕੇਸ ਚੱਲ ਪੈਂਦੇ ਆ, ਕਿੰਨੇ ਏਜੰਟਾਂ ਤੇ ਇਦਾਂ ਦੀਆਂ ਇਹ ਗੱਲਾਂ ਬਾਤਾਂ ਹੋ ਜਾਂਦੀਆਂ, ਖੁੱਲ੍ਹ ਕੇ ਸਾਹਮਣੇ ਆਉਂਦੀਆਂ। ਪਿੱਛੇ ਜੇ ਮੈਂ ਇੱਧਰ ਗਿੱਦੜ ਵਿੰਡੀ, ਇੱਧਰ ਮੋਗੇ ਕੋਲੇ, ਮੋਗੇ ਤੋਂ ਅੱਗੇ ਧਰਮਕੋਟ ਤੋਂ ਜਦੋਂ ਜਾਂਦੇ ਆ, ਸਿੱਧਵਾਂ ਵੇਟ ਕੋਲੇ ਪਿੰਡ ਆਗਾ, ਠੀਕ ਆ, ਗਿੱਦੜਵਿੰਡੀ, ਦੁਬਈ ਦਾ ਏਜੰਟ ਸੀਗਾ। ਉਹ ਕੁੜੀ ਨੂੰ ਇਧਰੋਂ ਪੈਸੇ ਲਾ ਕੇ ਸੱਤਰ ਅੱਸੀ ਹਜ਼ਾਰ ਰੁਪਈਆ ਉਹ ਦੁਬਈ ਗਈ, ਉੱਥੇ ਜਾ ਕੇ ਉਹਨੇ ਕੰਮ ਸ਼ੁਰੂ ਕੀਤਾ। ਇੱਧਰ ਘਰ ਵਾਲਾ ਬਿਮਾਰ ਹੋ ਗਿਆ, ਵਿਚਾਰੀ ਉਹਨੇ ਪੈਰੀ ਵਾਪਸ ਆ ਗਈ। ਨਹੀਂ ਤਾਂ ਤੁਹਾਨੂੰ ਪਤਾ ਜੇ ਕੋਈ ਬਾਹਰ ਜਾਵੜੇ ਕੁੜੀਆਂ ਮੁੜਦੀਆਂ ਨਹੀਂ, ਹਨਾ, ਸਾਰੀਆਂ ਨਹੀਂ ਇੱਕੋ ਜਿਹੀਆਂ ਹੁੰਦੀਆਂ, ਪਰ ਬਹੁਤੀਆਂ ਮੁੜਦੀਆਂ ਨਹੀਂ, ਵੀ ਚੱਲ ਇੱਧਰ ਜਿਹੜਾ ਕੁਛ ਹੋ ਗਿਆ ਹੋ ਗਿਆ। ਆਪਾਂ ਠੱਗੀ ਦੇ ਮਾਮਲੇ ਵੇਖਦੇ ਹੀ ਆਂਗੇ। ਉਹ ਕੁੜੀ ਉੱਥੋਂ ਵਾਪਸ ਆ ਗਈ ਵੀ ਮੇਰੇ ਘਰ ਵਾਲਾ ਬਿਮਾਰ ਹੋ ਗਿਆ। ਪੰਦਰਾਂ ਕੁ ਹਜ਼ਾਰ ਰੁਪਈਆ ਉੱਥੇ ਉਹਦੀ ਤਨਖਾਹ ਪੇ ਬਣੀ। ਉਹ ਏਜੰਟ ਨੇ ਉਹਦਾ ਪੰਦਰਾਂ ਹਜ਼ਾਰ ਰੁਪਈਆ ਨਹੀਂ ਦਿੱਤਾ, ਉਹ ਧਮਕੀਆਂ ਵੀ ਦੇਣ ਲੱਗ ਗਿਆ। ਇਹ ਵੀ ਕਹਿਣ ਲੱਗ ਗਿਆ ਵੀ ਤੂੰ ਜਿਹੜਾ ਕੁਛ ਕਰਨਾ ਕਰ ਲਾ ਤੇ ਮੈਂ ਜਿਹੜੇ ਤੈਨੂੰ ਪੈਸੇ ਦੇਣੇ ਉਹ ਮੈਂ ਪੁਲਿਸ ਨੂੰ ਦੇ ਦੂੰਗਾ। ਹੁਣ ਦੱਸੋ ਕਿਤੇ ਕੀ ਇਹ ਪ੍ਰਸ਼ਾਸਨ ਦੀ ਨਾਕਾਮੀ ਆ? ਹੁਣ ਜਿਹੜੇ ਏਜੰਟਾਂ ਨੇ ਆਹ ਅਠਾਈ ਸਾਲ ਦਾ ਨੌਜਵਾਨ ਮੁੰਡਾ ਵਿਕਾਸ, ਠੀਕ ਆ, ਮਾਪਿਆਂ ਦੇ ਕੀ ਪਤਾ ਕੱਲਾ ਸੀ ਕੀ ਸੀ, ਅੱਜ ਖਬਰ ਵੇਖੀ ਆ, ਇਹ ਕੱਲਾ ਕੱਲਾ ਪੁੱਤ ਮਾਰਤਾ, ਨਾਲੇ ਪੈਸੇ ਲੈ ਗਿਆ। ਤੇਰਾਂ ਲੱਖ ਪਹਿਲਾਂ ਮੰਗ ਲਿਆ, ਪੱਚੀ ਲੱਖ ਰੁਪਈਆ ਬਾਅਦ ਦੇ ਵਿੱਚ ਮੰਗਿਆ, ਉਹ ਵੀ ਪਰਿਵਾਰ ਨੇ ਦੱਸੋ ਦੇਤਾ।
ਹੁਣ ਆ ਮੈਂ ਪਿੱਛੇ ਜੇ ਕੋਠੇ ਗੁਰੂ ਕੇ, ਮੇਰੇ ਪਿੰਡ ਦੇ ਨਾਲ ਆ, ਮਲੂਕੇ ਪਿੰਡ ਦੇ ਨਾਲ ਕੋਠੇ ਗੁਰੂ, ਮੁੰਡੇ ਕੋਲੇ ਪੰਜ ਲੱਖ ਪੰਜ ਕਿੱਲੇ ਜ਼ਮੀਨ ਸੀਗੀ, ਪਿਓ ਅਪਸੈਟ ਆ ਦਿਮਾਗੀ ਤੌਰ ਤੇ, ਠੀਕ ਆ। ਪੰਜ ਲੱਖ ਕਿੱਲੇ ਜ਼ਮੀਨ ਗਹਿਣੇ ਕਰਤੀ, ਘਰਾਂ ਵਾਲੀ ਨੂੰ ਕਿੰਨੇ ਵਾਰੀ ਆਈਲੈਟਸ ਕਰਾਇਆ, ਨਹੀਂ ਪਾਸ ਹੋਈ, ਜਾਲੀ ਡਿਗਰੀ ਦਿੱਤੀ, ਸੌ ਬਿਉਂਤਬੰਦੀ ਕਰਕੇ ਇੰਗਲੈਂਡ ਭੇਜਿਆ। ਇੰਗਲੈਂਡ ਚਲੀ ਗਈ ਉਹ ਕੁੜੀ, ਠੀਕ ਆ, ਉਸ ਮੁੰਡੇ ਦੇ ਘਰੋਂ। ਉੱਥੇ ਉਹਦੀ ਵੱਡੀ ਭੈਣ ਵੀ ਸੀਗੀ, ਖੋਖਰ ਵਿਆਹਿਆ ਸੀ ਮੁੰਡਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ, ਠੀਕ ਆ। ਉੱਥੇ ਜਾ ਕੇ ਕੀ ਹੋਇਆ? ਉੱਥੇ ਜਾ ਕੇ ਘਰ ਵਾਲਾ ਮੁੰਡਾ ਚੱਲ ਮਗਰ ਗਿਆ, ਸੱਦ ਲਿਆ, ਠੀਕ ਆ। ਉੱਥੇ ਜਾ ਕੇ ਉਹਦੇ ਤੇ ਤਸ਼ੱਦਦ ਕਰਨ ਲੱਗ ਗਈਆਂ, ਉਹਨੂੰ ਬੇਹੇ ਚੌਲ ਖਵਾਉਣੇ। ਤੁਸੀਂ ਉਹ ਸਾਰੀ ਗੱਲਬਾਤ ਸੁਣੀ ਆ, ਹੁਣ ਦੁਬਾਰਾ ਉਹਨੂੰ ਮੈਂ ਰਿਪੀਟ ਕੀ ਕਰਾਂ, ਤੁਸੀਂ ਦੱਸੋ। ਮੈਂ ਇਹ ਹੱਥ ਬੰਨ੍ਹ ਕੇ ਕਹਿਣਾ ਵੀ ਹਰਿਆਣੇ ਦੀ ਘਟਨਾ ਇਹ, ਜੀਂਦ ਲਿਖਿਆ ਵਾ ਉੱਤੇ ਹਰਿਆਣਾ, ਠੀਕ ਆ। ਪਰ ਤੁਸੀਂ ਇਹ ਗੱਲ ਦੱਸੋ, ਜੀਂਦ ਹਰਿਆਣੇ ਦੀ ਘਟਨਾ, ਪੰਜਾਬ 'ਚ ਤਾਂ ਯਾਰ ਬਹੁਤ ਸਾਰਾ ਕਰੇਜ ਆ ਬਾਹਰ ਜਾਣ ਦਾ, ਜਾਓ ਪਰ ਬੰਦਾ ਸਹੀ ਲੱਭੋ। ਮਾਪਿਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੇ ਗਵਾਂਢੀਆਂ ਦਾ ਜਵਾਕ ਇੰਗਲੈਂਡ ਚਲਾ ਗਿਆ, ਠੀਕ ਆ, ਉਹਦੀ ਕਾਬਲੀਅਤ ਸੀ, ਆਪਦੇ ਜਵਾਕ ਨੂੰ ਇੰਗਲੈਂਡ ਭੇਜਣ ਦੀ ਜਿੱਦ ਨਾ ਕਰੋ। ਜੇ ਉਹ ਮੰਨ ਲਓ ਮਲੇਸ਼ੀਆ, ਸਿੰਗਾਪੁਰ, ਦੁਬਈ ਇੱਥੋਂ ਦੀ ਕਾਬਲੀਅਤ ਰੱਖਦਾ, ਉਹਨਾਂ ਨੂੰ ਇੱਥੇ ਹੀ ਭੇਜੋ। ਉਹਨੂੰ ਪਤਾ ਵੀ ਮੈਂ ਇਹ ਕੰਮ ਕਰ ਸਕਦਾ, ਮੈਂ ਆਹ ਦੇਸ਼ 'ਚ ਕਰ ਸਕਦਾ, ਉਹਨੂੰ ਸਹੀ ਤਰੀਕੇ ਨਾਲ ਉੱਥੇ ਭੇਜੋ। ਚਾਰ ਪੈਸੇ ਘੱਟ ਬਣ ਜਾਣਗੇ ਪਰ ਜਾਨ ਤਾਂ ਸਲਾਮਤ ਰਹੂਗੀ। ਜਾਨ ਤੋਂ ਕੀਮਤੀ ਕੀ ਚੀਜ਼ ਆ ਦੱਸੋ ਤੁਸੀਂ। ਅੱਜ ਜਿਹਦਾ ਅਠਾਈ ਸਾਲਾ ਪੁੱਤ ਏਜੰਟਾਂ ਨੇ ਮਾਰਤਾ ਉੱਥੇ ਲੀਬੀਆ ਦੇ ਵਿੱਚ, ਨਾਲੇ ਪੈਸੇ ਇੰਨੇ ਲੈ ਲਏ, ਕੀ ਪਤਾ ਪਰਿਵਾਰ ਨੇ ਕਿਵੇਂ ਉਹ ਪੈਸੇ ਕਰਕੇ ਦਿੱਤੇ ਹੋਣਗੇ, ਕਿਵੇਂ ਉਹ ਵਿਚਾਰੇ ਨੂੰ ਉੱਥੇ ਤਸੀਹੇ ਦੇ ਦੇ ਕੇ ਕਿ ਭੁੱਖਾ ਰੱਖ ਕੇ ਉਹਨੂੰ ਮਾਰਿਆ ਗਿਆ, ਉਹਨੂੰ ਕੁੱਟ ਕੇ ਮਾਰਿਆ ਗਿਆ, ਉਹਨੂੰ ਉਹਦਾ ਕੋਈ ਗਲ ਘੁੱਟ ਕੇ ਮਾਰਿਆ ਗਿਆ, ਕਿਵੇਂ ਮਾਰਿਆ ਗਿਆ। ਅਸਲ ਦੇ ਵਿੱਚ ਜੇ ਕਿਤੇ ਕਾਨੂੰਨ ਸਖਤ ਹੋ ਜੇ, ਕਿਤੇ ਇਹ ਮੈਂ ਕਹਿੰਦਾ ਪੂਰੀਆਂ ਕਾਰਵਾਈਆਂ ਹੋਣ, ਕਾਨੂੰਨੀ ਤੌਰ ਤੇ ਪ੍ਰਕਿਰਿਆ ਇੰਨੀ ਕੁ ਤੇਜ਼ ਹੋਵੇ ਵੀ ਇਹਨਾਂ ਏਜੰਟਾਂ ਨੂੰ ਫਾਹੇ ਲਾ ਦੇਣਾ ਚਾਹੀਦਾ। ਮੈਂ ਕਹਿੰਦਾ ਬੰਦਾ ਇੰਨੀ ਕੁ ਸ਼ਰਮ ਮੰਨ ਲਏ ਵੀ ਜੇ ਤਾਂ ਤੁਹਾਨੂੰ ਪੈਸੇ ਨਹੀਂ ਮਿਲੇ, ਤੁਹਾਡੇ ਤੁਹਾਨੂੰ ਪੈਸੇ ਨਹੀਂ ਦਿੱਤੇ, ਤਾਂ ਠੀਕ ਆ ਤੁਸੀਂ ਕਰ ਲਓ, ਉਹਨੂੰ ਕੈਦ ਕਰ ਲਓ ਉੱਥੇ, ਕਹਿ ਦਿਓ ਉਹਦੇ ਮਾਂ ਪਿਓ ਨੂੰ ਫੋਨ ਲਾ ਕੇ ਵੀ ਭਾਈ ਤੁਹਾਡੇ ਜਵਾਕ ਨੂੰ ਅਸੀਂ ਤਾਂ ਅੱਗੇ ਭੇਜਾਂਗੇ, ਪਹਿਲਾਂ ਸਾਡੇ ਪੈਸੇ ਦਿਓ। ਪੈਸੇ ਵੀ ਤੁਸੀਂ ਪਹਿਲਾਂ ਵੀ ਤੇਰਾਂ ਲੱਖ ਲੈ ਲਿਆ, ਉਹਦੇ ਮਾਂ ਪਿਓ ਤੋਂ ਵੀ ਪੈਸੇ ਪਵਾ ਲਏ, ਫਿਰ ਵੀ ਤੁਸੀਂ ਉੱਥੇ ਕੀ ਕੀਤਾ, ਉਹਨੂੰ ਤਸੀਹੇ ਦੇ ਦੇ ਕੇ ਮਾਰਤਾ। ਕਹੇ ਜਾਂ ਸਾਡਾ ਖੂਨ ਹੋ ਗਿਆ ਯਾਰ, ਪੈਸੇ ਦੀ ਭੁੱਖ ਰਹਿ ਗਈ ਇਕੱਲੀ। ਏਜੰਟਾਂ ਦਾ ਤਾਂ ਬਿਜ਼ਨਸ ਹੀ ਐਡਾ ਤਕੜਾ, ਬਾਈ ਬਾਈ ਪੱਚੀ ਪੱਚੀ ਲੱਖ ਰੁਪਈਆ ਲੈਣਾ, ਛੋਟੀ ਕੰਟਰੀ 'ਚ ਜਾਣ ਦੇ ਵੀ ਪੰਜ ਪੰਜ ਚਾਰ ਚਾਰ ਲੱਖ ਰੁਪਈਏ ਲੈਣੇ ਆ। ਆਪਣਾ ਵੀਰ ਭਾਨਾ ਸਿੱਧੂ, ਕਿੰਨੀਆਂ ਵੀਡੀਓ ਆਉਂਦੀਆਂ ਯਾਰ, ਕਿੰਨੇ ਏਜੰਟਾਂ ਤੋਂ ਲੋੜ ਉਹ ਜਿਹੜੇ ਲੋਕ ਠੱਗੇ ਜਾਂਦੇ ਉਹਨਾਂ ਦੇ ਪੈਸੇ ਦਵਾਉਂਦਾ। ਪਰ ਥੋੜ੍ਹੇ ਬਹੁਤੇ ਸਾਨੂੰ ਵੀ ਤਾਂ ਇਹ ਚੀਜ਼ ਚਾਹੀਦੀ ਆ ਵੀ ਅਸੀਂ ਏਜੰਟ ਕੋਲੇ ਜਾਂਦੇ ਹਾਂ, ਸਾਨੂੰ ਪਹਿਲਾਂ ਪੂਰਾ ਪਤਾ ਤਾਂ ਹੋਣਾ ਚਾਹੀਦਾ। ਕੀ ਕਸੂਰ ਸੀ ਉਹ ਮਾਪਿਆਂ ਦੇ ਪੁੱਤ ਦਾ? ਅਸੀਂ ਵੀ ਤਾਂ ਮਾੜਾ ਮੋਟਾ ਕਿਤੇ ਨਾ ਕਿਤੇ ਸੰਭਲ ਗਏ, ਕਿਤੇ ਨਾ ਕਿਤੇ ਪੂਰਾ ਪਤਾ ਕਰ ਗਏ।
ਕਿੰਨੀਆਂ ਕਿੰਨੀਆਂ ਘਟਨਾਵਾਂ ਹੋ ਗਈਆਂ ਦੱਸੋ ਤੁਸੀਂ। ਹੁਣ ਮੇਰੇ ਕੋਲ ਇੰਨੇ ਕੁ ਮਾਮਲੇ ਆਉਂਦੇ ਆ ਬਾਹਰ ਦੇ, ਠੱਗੀ ਠੋਰੀ ਹਨਾ। ਕਈ ਵਾਰੀ ਇਦਾਂ ਦਾ ਮਾਮਲਾ ਆ ਜਾਂਦਾ ਵੀ ਸਾਨੂੰ ਆਪਦੀ ਟੀਮ ਨੂੰ ਲੈ ਕੇ ਫਿਲਮਾਉਣਾ ਪੈਂਦਾ। ਮੈਂ ਤੁਹਾਨੂੰ ਦੱਸ ਵੀ ਦਿੰਦਾ, ਬਹੁਤੇ ਮਾਮਲੇ ਅਸੀਂ ਜਾ ਕੇ ਘਰ ਆਉਣੇ ਆ। ਕਈ ਵੀਰ ਕਹਿ ਦਿੰਦੇ ਆ ਤੁਸੀਂ ਫੇਕ ਵੀਡੀਓ, ਵੀਡੀਓ ਫੇਕ ਨਹੀਂ ਹੁੰਦੀ ਵੀਰੇ। ਜਿਹੜਾ ਮਸਲਾ ਸਾਡੇ ਕੋਲੇ ਆਉਂਦਾ ਗਾ ਜਾਂ ਕੋਈ ਘਟਨਾ ਘਟ ਜਾਂਦੀ ਆ, ਉਹਨੂੰ ਅਸੀਂ ਫਿਲਮੀ ਰੂਪ ਦਿੰਦੇ ਆ ਵੀ ਲੋਕ ਵੇਂਹਦੇ ਆ, ਕਿਤੇ ਨਾ ਕਿਤੇ ਜਾ ਕੇ ਤਾਂ ਫਰਕ ਪੈਂਦਾ। ਬਹੁਤ ਲੋਕਾਂ ਦੇ ਮੈਨੂੰ ਫੋਨ ਵੀ ਆਉਂਦੇ ਆ। ਜਦੋਂ ਅਸੀਂ ਪਾਸਪੋਰਟ ਵਾਲਾ ਮਸਲਾ ਕੀਤਾ, ਪਾਸਪੋਰਟ ਵਾਲੀ ਵੀਡੀਓ ਅਸੀਂ ਬਣਾਈ ਆ, ਚਾਰ ਪਾਰਟ ਉਹਦੇ ਬਣਾਏ, ਠੀਕ ਆ। ਮੈਂ ਇੱਧਰ ਗਿਆ ਸੀ ਜਲੰਧਰ ਵਾਲੀ ਸਾਈਡ, ਠੀਕ ਆ, ਉੱਥੇ ਰਿਸ਼ਤਾ ਹੋਇਆ ਸੀ ਕਿਸੇ ਦਾ, ਕੁੜੀ ਬਾਹਰ ਸੀਗੀ। ਉਹਨਾਂ ਨੇ ਉਹ ਵੀਡੀਓ ਦੇਖੀ, ਉਹਨਾਂ ਦੇ ਮਨ 'ਚ ਆਇਆ ਵੀ ਕਿਤੇ ਉਹੀ ਗੱਲ ਸਾਡੇ ਨਾਲ ਨਾ ਹੋ ਜੇ, ਕਿਤੇ ਥੋੜ੍ਹਾ ਬਹੁਤਾ ਉਹਨਾਂ ਨੂੰ ਡਾਊਟ ਸੀਗਾ, ਠੀਕ ਆ, ਵੀ ਕੋਈ ਕੰਮ ਖਰਾਬ ਨਾ ਹੋ ਜੇ। ਉਹਨਾਂ ਨੇ ਉਹਦੇ ਕੁੜੀ ਦੇ ਪਰਿਵਾਰ ਨੂੰ ਮੁੰਡੇ ਵਾਲਿਆਂ ਨੇ ਕਹਿਣਾ ਸ਼ੁਰੂ ਕਰਤਾ ਵੀ ਕੁੜੀ ਨੂੰ ਸੱਦੋ, ਅਸੀਂ ਤਾਂ ਛੇਤੀ ਵਿਆਹ ਕਰਨਾ, ਕੁੜੀ ਨੂੰ ਸੱਦੋ, ਅਸੀਂ ਤਾਂ ਛੇਤੀ ਵਿਆਹ ਕਰਨਾ। ਉਹਨਾਂ ਨੇ ਕੁੜੀ ਉੱਥੋਂ ਬੁਲਾ ਲਈ, ਉਹਨਾਂ ਦਾ ਵਿਆਹ ਹੋ ਗਿਆ। ਮੈਂ ਉੱਥੇ ਗਿਆ ਸੀ ਤੀਆਂ ਦੇ ਪ੍ਰੋਗਰਾਮ ਤੇ, ਉਹਨਾਂ ਨੇ ਉਦੇ ਮੈਨੂੰ ਉਹ ਗੱਲ ਦੱਸੀ, ਕਹਿੰਦੇ ਬਾਈ ਜੀ ਤੁਹਾਡੀ ਵੀਡੀਓ 'ਚੋਂ ਅਸੀਂ ਸਿੱਖਿਆ ਲਈ ਵੀ ਅਸੀਂ ਕੁੜੀ ਨੂੰ ਬੁਲਾਈਏ, ਵਿਆਹ ਕਰਕੇ ਤੇ ਛੇਤੀ ਤੋਰ ਦਈਏ। ਲੰਮਾ ਗੈਪ ਪੈ ਜਾਂਦਾ, ਇੱਕ ਮਿੰਟ ਦਾ ਭਰੋਸਾ ਨਹੀਂ ਹੁੰਦਾ ਕਿਸੇ ਦੇ ਮਨ ਦਾ ਵੀ ਕਿੱਧਰ ਨੂੰ ਗੱਲ ਜਾ ਵੜਨੀ ਹੈ, ਠੀਕ ਆ। ਇਹ ਇਹ ਮੈਂ ਤੁਹਾਨੂੰ ਸਾਰੀਆਂ ਗੱਲਾਂ, ਹੁਣ ਇੱਕ ਮਾਮਲਾ ਆਇਆ ਮੈਂ ਤੁਹਾਨੂੰ ਦੱਸ ਦਾਂਗਾ, ਕਿਉਂਕਿ ਪਹਿਲਾਂ ਸਹੀ ਚੋਣ ਕਰੋ ਯਾਰ। ਫਿਰ ਮੈਂ ਉਹਨਾਂ ਨੂੰ ਵੀ ਕਹਿੰਦਾ ਜੇ ਕੋਈ ਕੁੜੀ ਤੇ ਮੁੰਡੇ ਵਾਲਾ ਪਰਿਵਾਰ ਪੈਸੇ ਲਾਉਂਦਾ, ਉਹ ਆਪਦੀ ਜ਼ਮੀਨ ਵੇਚਦਾ, ਕਿਸੇ ਤੋਂ ਵਿਆਜੂ ਚੱਕ ਕੇ ਪੈਸੇ ਲਾਉਂਦਾ, ਘਰ ਵੇਚ ਕੇ ਪੈਸੇ ਲਾਉਂਦਾ, ਉਹ ਕੁੜੀਆਂ ਦੇ ਮਾਂ ਪਿਓ ਨੂੰ ਚਾਹੀਦਾ। ਜਦੋਂ ਕੁੜੀਆਂ ਗਦਾਰੀ ਕਰਦੀਆਂ, ਕੁੜੀਆਂ ਦਾ ਮਾਂ ਪਿਓ ਕਹੇ ਵੀ ਭਾਈ ਜੇ ਤੂੰ ਐਂ ਕਰੇਂਗੀ ਤਾਂ ਅਸੀਂ ਤੇਰੇ ਖਿਲਾਫ ਪਹਿਲਾਂ ਕੰਪਲੇਂਟ ਦੇਵਾਂਗੇ, ਮੁੰਡੇ ਵਾਲੇ ਬਾਅਦ ਚ ਦੇਣਗੇ। ਪਰ ਕਈ ਵਾਰੀ ਅਸਲ 'ਚ ਬੱਚਾ ਉਦੋਂ ਹੀ ਅਣਗਹਿਲੀ ਕਰਦਾ, ਬੱਚਾ ਉਦੋਂ ਹੀ ਬੇਪਰਵਾਹ ਹੁੰਦਾ ਜਦੋਂ ਮਾਂ ਪਿਓ ਨਾਲ ਖੜ ਜਾਂਦਾ। ਜਦੋਂ ਮਾਂ ਪਿਓ ਕਹਿ ਦਿੰਦਾ ਵੀ ਹਾਂ ਸਾਨੂੰ ਕੀ ਆ, ਅਸੀਂ ਤਾਂ ਤੂੰ ਕਰਦੇ ਜਿਵੇਂ ਕਰਨਾ, ਅਸੀਂ ਤੇਰੇ ਨਾਲ ਖੜੇ ਆ। ਆਹੀ ਕੰਮ ਹੋਇਆ ਜਿਹੜਾ ਕੋਠੇ ਵਾਲਾ ਸੀਗਾ, ਕੁੜੀ ਦੇ ਪਰਿਵਾ ਉਹ ਮੁੰਡਾ ਮਰ ਗਿਆ ਇੱਥੇ, ਆਤਮ ਹੱਤਿਆ ਕਰ ਲਈ ਵਿਚਾਰੇ ਨੇ, ਸਪਰੇਅ ਪੀ ਲਈ, ਵੀਡੀਓ ਤੁਹਾਨੂੰ ਮੈਂ ਦਿਖਾਈ ਉਹ, ਠੀਕ ਆ। ਤੇ ਕੁੜੀ ਦੇ ਪਰਿਵਾਰ ਨੇ ਆ ਕੇ ਦੁੱਖ ਤਾਂ ਕੀ ਵੰਡਾਉਣਾ ਸੀ, ਪਿਓ ਉੱਥੋਂ ਪੰਚਾਇਤ ਲੈ ਕੇ ਆ ਗਿਆ ਕਿ ਸਾਨੂੰ ਜ਼ਮੀਨ ਦਿਓ, ਹਿੱਸਾ ਦਿਓ, ਮੇਰੀ ਕੁੜੀ ਤੁਹਾਡੇ ਮੁੰਡੇ ਦੇ ਘਰੇ ਸੀ, ਉਹ ਘਰ ਵਾਲੀ ਸੀਗੀ, ਠੀਕ ਆ, ਉਹਨੇ ਇੱਥੇ ਤਿੰਨ ਸਾਲ ਰਹੀ ਹੈ, ਵੀ ਜ਼ਮੀਨ ਤਾਂ ਸਾਰੀ ਗਹਿਣੇ ਪਈ ਆ, ਕਾਹਦੇ ਪੈਸੇ ਦੇਵੇ ਬਈ ਉਹ। ਆ ਇੱਕ ਹੋਰ ਮਸਲਾ ਮੇਰੇ ਕੋਲ ਆਇਆ, ਕੁੜੀ ਦਾ ਵੀਜ਼ਾ ਲੱਗਿਆ ਕਿਤੇ ਬਾਹਰ ਦਾ, ਠੀਕ ਆ, ਮੁੰਡੇ ਵਾਲਿਆਂ ਨੇ ਪੈਸੇ ਲਾਤੇ, ਕੁੜੀ ਦਾ ਵੀਜ਼ਾ ਲੱਗ ਗਿਆ, ਹੁਣ ਕੁੜੀ ਵਾਲੇ ਮੁੱਕਰ ਗਏ। ਉਹ ਸਾਰੀ ਘਟਨਾ ਮੇਰੇ ਕੋਲੇ ਆਈ ਆ, ਹੁਣ ਉਹ ਵੀ ਮੈਂ ਆਪਦੀ ਟੀਮ ਨਾਲ ਫਿਲਮਾਊਂਗਾ। ਵੀਡੀਓ ਅਸੀਂ ਬਣਾਉਣੇ ਆ, ਪਰ ਉਹ 'ਚ ਅਸੀਂ ਇੱਕ ਸੇਧ ਦਿੰਦੇ ਆ, ਇੱਕ ਸਿੱਖਿਆ ਦਿੰਦੇ ਆ। ਅਸੀਂ ਕਦੇ ਵਲਗਰ ਸ਼ਬਦ ਨਹੀਂ ਬੋਲਦੇ, ਕਦੇ ਮਾੜਾ ਵਿਖਾਉਂਦੇ ਨਹੀਂਗੇ। ਪਰ ਮੈਂ ਤੁਹਾਨੂੰ ਕਹਿੰਦਾ ਬਾਹਰ ਜਾਣਾ ਜੀ ਸਦਕੇ ਜਾਓ ਯਾਰ, ਪਰ ਚੰਗੇ ਬੰਦਿਆਂ ਦਾ ਪਤਾ ਕਰੋ। ਫਿਰ ਅਸਲ 'ਚ ਗਲਤੀ ਕਿਤੇ ਨਾ ਕਿਤੇ ਏਜੰਟਾਂ ਦੀ ਬਹੁਤ ਵੱਡੀ ਆ ਵੀ ਤੁਸੀਂ ਤੇ ਠੀਕ ਆ, ਤੁਸੀਂ ਪੈਸੇ ਲੈ ਲਏ, ਉਹਨੂੰ ਛੱਡ ਤਾਂ ਦਿਓ, ਉਹਨੂੰ ਮਾਰੋ ਤਾਂ ਨਾ ਯਾਰ।
ਉਹਦਾ ਕਸੂਰ ਕੀ ਆ? ਪਿੱਛੇ ਭੈਣ ਭਰਾ, ਮਾਂ ਪਿਓ, ਪਰਿਵਾਰ ਸਾਰਾ ਉਡੀਕਦਾ ਹੋਊਗਾ। ਅੱਛਾ, ਹੁਣ ਉਹਨਾਂ ਨੇ ਕੀ ਕੀਤਾ? ਉਹ ਮੁੰਡੇ ਨੂੰ, ਵਿਕਾਸ ਨੂੰ, ਅਠਾਈ ਸਾਲਾਂ ਦੇ ਨੂੰ ਤਸੀਹੇ ਦੇ ਕੇ ਮਾਰਤਾ। ਹੁਣ ਪਹਿਲਾਂ ਤੇਰਾਂ ਲੱਖ ਰੁਪਈਏ ਲੈ ਲਏ, ਫਿਰ ਪੱਚੀ ਲੱਖ ਰੁਪਈਏ ਲੈ ਲਏ, ਹੁਣ ਉਹ ਉੱਥੇ ਮਾਰਤਾ। ਹੁਣ ਉਹਦੀ ਡੈੱਡ ਬੋਡੀ ਲਿਆਉਣ ਵਾਸਤੇ ਪਰਿਵਾਰ ਫਿਰ ਵਿਲਕੂਗਾ, ਫਿਰ ਕਿੰਨਾ ਖਰਚਾ ਆਊਗਾ। ਪੁੱਤ ਚਲਾ ਗਿਆ, ਉਹ ਚਲਾ ਗਿਆ, ਠੀਕ ਆ। ਉਹਦਾ ਗਾਮਾ ਜਿਹੜਾ ਉਹ ਮਾਂ ਪਿਓ ਦੇ ਬਜ਼ੁਰਗਾਂ ਦੇ ਹੱਡੀਆਂ ਨੂੰ ਖਾ ਜਾਊਗਾ। ਫਿਰ ਜਿਹੜੇ ਕਰਜ਼ਾਈ ਆ, ਪੈਸੇ ਚੱਕ ਕੇ ਕਿਵੇਂ ਭੇਜਿਆ ਹੋਊਗਾ, ਉਹ ਕਰਜ਼ਾ ਕਿਵੇਂ ਉਤਰੂਗਾ ਯਾਰ? ਅਸੀਂ ਜਮਾਂ ਹੀ ਸ਼ਰਮ ਹੀ ਲਾਤੀ ਯਾਰ ਏਜੰਟਾਂ ਨੇ ਤਾਂ। ਕਿੰਨੇ ਫੋਨ ਭਾਨਾ ਸਿੱਧੂ ਕਰਦਾ ਯਾਰ, ਦੱਸੋ। ਇੱਕ ਆਸ ਹੁੰਦੀ ਹੈ, ਹਾਂ ਜੇ ਤੁਹਾਨੂੰ ਪੈਸੇ ਨਾ ਮਿਲਣ ਤਾਂ ਤੁਸੀਂ ਕਹੋ। ਹੁਣ ਜਦੋਂ ਏਜੰਟ ਵੀਜ਼ਾ ਲਵਾਉਂਦੇ ਆ, ਹੁਣ ਪਤਾ ਕੀ ਕੰਮ ਕਰਦੇ ਆ ਵੀ ਕਹਿ ਦਿੰਦੇ ਆ ਵੀ ਅਸੀਂ ਤੇਰਾ ਵੀਜ਼ਾ ਲਿਆ ਦਿਆਂਗੇ ਭਾਈ, ਤੈਨੂੰ ਸਿਕਿਉਰਿਟੀ ਤੌਰ ਤੇ ਲੱਖ ਰੁਪਈਆ ਜਮ੍ਹਾਂ ਕਰਾਉਣਾ ਪਊ, ਸਾਨੂੰ ਪਾਸਪੋਰਟ ਦੇ ਦੇ, ਲੱਖ ਰੁਪਈਆ ਦੇ ਦੇ, ਵੀ ਜੇ ਤੂੰ ਕੱਲ੍ਹ ਨੂੰ ਨਾ ਗਿਆ, ਤੇਰਾ ਮਨ ਬਦਲ ਗਿਆ, ਤੇਰੇ ਪੈਸੇ ਵੀ ਗਏ, ਤੇਰਾ ਪਾਸਪੋਰਟ ਅਸੀਂ ਫੇਰ ਦੇਵਾਂਗੇ, ਠੀਕ ਆ। ਉਹ ਸਿਕਿਉਰਿਟੀ ਰੱਖ ਲੈਂਦੀ ਆ। ਤੇ ਜਦੋਂ ਪਰਿਵਾਰ ਵਾਲੇ ਤੁਹਾਨੂੰ ਸਾਰੇ ਸਾਰੇ ਪੈਸੇ ਦੇ ਦਿੰਦੇ ਆ, ਏਜੰਟਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ ਦੀ ਸ਼ਰਮ ਮੰਨਣੀ ਚਾਹੀਦੀ ਆ। ਤੁਸੀਂ ਦੱਸੋ ਕਿ ਇਹ ਇਸ ਤਰ੍ਹਾਂ ਕਰਨਾ ਚਾਹੀਦਾ ਸੀ? ਛੱਡ ਦਿੰਦੇ ਯਾਰ, ਉਹ ਤੋਂ ਇੰਨੇ ਪੈਸੇ ਲੈ ਲਏ ਜਦੋਂ। ਥੋੜ੍ਹੀ ਬਹੁਤੀ ਤਾਂ ਬੰਦਾ ਸ਼ਰਮ ਕਿਤੇ ਨਾ ਕਿਤੇ ਤਾਂ ਮੰਨੇ। ਫਿਰ ਸਾਨੂੰ ਵੀ ਅਵੇਅਰ ਹੋਣਾ ਪਊਗਾ। ਅੱਛਾ, ਜਦੋਂ ਕੋਈ ਘਟਨਾ ਘਟ ਜਾਂਦੀ ਹੈ, ਉਦੋਂ ਅਸੀਂ ਕੁਛ ਟਾਈਮ ਲਈ ਸੁਚੇਤ ਹੋ ਜਾਂਦੇ ਹਾਂ ਵੀ ਫਲਾਨਿਆਂ ਦੇ ਮੁੰਡੇ ਨਾਲ ਕਿਵੇਂ ਹੋ ਗਈ, ਫਲਾਨਿਆਂ ਦੇ ਕੁੜੀ ਨਾਲ ਕਿਵੇਂ ਹੋ ਗਈ, ਸਾਡੇ ਬੱਚਿਆਂ ਨਾਲ, ਸਾਡੇ ਭੈਣ ਭਰਾਵਾਂ ਨਾਲ ਇਸ ਤਰ੍ਹਾਂ ਏਜੰਟ ਕਰੀ ਜਾਂਦੇ ਆ, ਠੀਕ ਆ। ਫਿਰ ਕਿੱਥੇ ਭਰਾਂਗੇ, ਕਿੱਥੇ ਅਸੀਂ ਦੇਣਾ, ਕਿੱਥੇ ਦੇਵਾਂਗੇ, ਦੱਸੋ ਅਸੀਂ। ਏਜੰਟਾਂ ਨੂੰ ਚਾਹੀਦਾ ਵੀਰੋ ਪੈਸੇ ਤੁਸੀਂ ਲਏ ਯਾਰ, ਕਿਉਂ ਮਾਰਨਾ ਸੀ ਉਹ ਵਿਚਾਰਾ ਬੇਗਾਨਾ ਪੁੱਤ? ਥੋਥੋਂ ਨਹੀਂ ਅੱਗੇ ਭੇਜਿਆ ਜਾਂਦਾ ਸੀ, ਤੁਹਾਡੇ ਕੋਲੇ ਨਹੀਂ ਪ੍ਰਬੰਧ ਸੀਗਾ, ਤੁਸੀਂ ਕਹਿ ਦਿੰਦੇ ਵੀ ਭਾਈ ਆਹ ਚੱਕ ਟਿਕਟ ਆਪਦੀ ਵਾਪਸ ਜਾ ਵੜਾ। ਉਹਨੇ ਕਿਹੜਾ ਇੱਥੇ ਆ ਕੇ ਤੁਹਾਡੇ ਤੇ ਲੀਬੀਆ ਤੇ ਕੋਈ ਕਾਰਵਾਈ ਕਰ ਦੇਣੀ ਸੀ? ਉਹਨਾਂ ਦਾ ਪੁੱਤ ਤਾਂ ਵਾਪਸ ਮੋੜ ਦਿੰਦੇ, ਪੈਸੇ ਵੀ ਸਾਰੇ ਲੈ ਗਏ ਤੇ ਪੁੱਤ ਵੀ ਮਾਰ ਕੇ ਰੱਖਤਾ। ਦੱਸੋ, ਬਹੁਤ ਸਾਰੇ ਮਸਲੇ ਆ। ਮੈਂ ਕਿੰਨੇ ਮਸਲੇ ਕਰਨ ਜਾਂਦਾ, ਮੈਂ ਜਿੱਥੇ ਵੀਡੀਓ ਕਰਨ ਜਾਂਦਾ ਮੈਨੂੰ ਐਂ ਹੁੰਦਾ ਇਹ ਤੋਂ ਕੋਈ ਦੁਖੀ ਪਰਿਵਾਰ ਨਹੀਂ ਹੋਣਾ। ਉਸ ਤੋਂ ਜਦੋਂ ਅਗਲੇ ਘਰੇ ਜਾਂਦਾ ਉਹ ਉਦੋਂ ਵੀ ਵੱਧ ਦੁਖੀ ਹੁੰਦਾ। ਪੈਸੇ ਦੀ ਦੌੜ ਲੱਗੀ ਹੈ, ਜ਼ਰੂਰ ਲੱਗੀ ਹੈ। ਏਜੰਟਾਂ ਨੂੰ ਜਦੋਂ ਤੁਹਾਨੂੰ ਸਾਰਾ ਕੁਝ ਮਿਲੀ ਜਾਂਦਾ, ਜਦੋਂ ਤੁਹਾਨੂੰ ਪਤਾ ਵੀ ਤੁਹਾਡੀ ਪਹੁੰਚ ਮਲੇਸ਼ੀਆ ਤੱਕ ਆ, ਤੁਹਾਡੀ ਪਹੁੰਚ ਦੁਬਈ ਤੱਕ ਆ, ਤੁਸੀਂ ਨਾ ਕਿਸੇ ਨੂੰ ਗੱਪ ਮਾਰੋ ਵੀ ਅਸੀਂ ਇੰਗਲੈਂਡ ਭੇਜ ਦਾਂਗੇ, ਅਸੀਂ ਯੂ ਐਸ ਏ ਭੇਜ ਦਾਂਗੇ, ਅਸੀਂ ਕੈਨੇਡਾ ਭੇਜ ਦਾਂਗੇ, ਨਾ ਗੱਪ ਮਾਰੋ ਤੁਸੀਂ। ਜਦੋਂ ਪਹੁੰਚ ਤਾਂ ਤੁਹਾਡੀ ਦੁਬਈ ਤੱਕ ਆ, ਠੀਕ ਹੈ, ਫਿਰ ਹੋਰ ਕਿਸੇ ਏਜੰਟ ਦੀ ਕਹਿ ਦਿਓ, ਤੁਹਾਡੇ ਤਾਂ ਰਿਲੇਸ਼ਨ ਆ, ਤੁਸੀਂ ਕਹਿ ਦਿਓ ਵੀ ਬਾਈ ਫਲਾਨੇ ਏਜੰਟ ਕੋਲੇ ਜਾ ਵੜਾ, ਉਹ ਡ- ਇੰਗਲੈਂਡ ਦਾ ਬਣਾ ਕੇ ਦਿੰਦੇ ਆ, ਉਹ ਕੈਨੇਡਾ ਦਾ ਬਣਾ ਕੇ ਦਿੰਦੇ ਆ, ਠੀਕ ਆ। ਤੇ ਫਿਰ ਫਿਰ ਸਹੀ ਬੰਦਿਆਂ ਕੋਲੇ ਜਾਂ ਆਪਾਂ ਕੰਮ ਕਰਦੇ ਹਾਂ, ਹੋਰ ਪੇਜਾਂ ਵਾਲੇ ਕੰਮ ਕਰਦੇ ਆ, ਮੈਂ ਕਹਿੰਦਾ ਸਹੀ ਗਾਈਡ ਕਰੋ। ਹੁਣ ਅਸੀਂ ਮੈਂ ਸਿਰਫ ਦੋ ਬੰਦਿਆਂ ਨਾਲ ਆਪਦੀ ਲਾਈਫ ਦੇ ਵਿੱਚ ਵੇਖੇ ਜਿਹੜੇ ਚੰਗੇ ਕੰਮ ਕਰ ਰਹੇ ਆ। ਇੱਕ ਮੁੰਡਾ ਮੋਗੇ ਤੋਂ ਚੜ੍ਹਦੀ ਕਲਾ ਵਾਲਾ, ਉਹਦੇ ਕੋਲੇ ਮੈਂ ਕੇਸ ਵੇਖਿਆ, ਉਹ ਬੰਦਾ ਸਹੀ ਕੰਮ ਕਰਦਾ, ਨਹੀਂ ਜਵਾਬ ਦੇ ਦੂ, ਏ ਟੂ ਜ਼ੈਡ ਵਾਲੇ ਕਰਦੇ ਆ ਇੱਥੇ ਫਰੀਦਕੋਟ। ਵੀ ਯਾਰ ਸਹੀ ਏਜੰਟ, ਜਦੋਂ ਤੁਹਾਡਾ ਕੰਮ ਹੀ ਤੁਹਾਨੂੰ ਬਠਿੰਡੇ ਤੱਕ ਤੁਹਾਨੂੰ ਕੋਈ ਜਾਣਦਾ ਨਹੀਂ, ਗੱਲਾਂ ਤੁਸੀਂ ਕਰ ਲੈਣੀਆਂ ਵੀ ਅਸੀਂ ਤੁਹਾਨੂੰ ਦਿੱਲੀ ਛੱਡ ਆਵਾਂਗੇ, ਕੀ ਛੱਡ ਆਉਂਗੇ ਦਿੱਲੀ ਤੁਸੀਂ ਦੱਸੋ? ਉਹ ਬੇਗਾਨਾ ਪੁੱਤ ਮਾਰਤਾ। ਐਦੋਂ ਪਹਿਲਾਂ ਪਤਾ ਨਹੀਂ ਉਹਨਾਂ ਨੇ ਕੀ ਘਪਲੇ ਕੀਤੇ ਹੋਣੇ। ਆਹ ਖਬਰ ਤਾਂ ਚਲੋ ਖੁੱਲ੍ਹ ਕੇ ਸਾਹਮਣੇ ਆ ਗਈ ਹੈ ਨਾ, ਜਿਹਨੇ ਇੰਨੇ ਪੈਸੇ ਹੜੱਪ ਕੇ ਉਹ ਤਸੀਹੇ ਦੇ ਦੇ ਮਾਰਤਾ, ਜਿਨ੍ਹਾਂ ਦਾ ਹੁਣ ਤਾਈਂ ਪਤਾ ਹੀ ਨਹੀਂ ਲੱਗਿਆ ਹੋਣਾ, ਕੀ ਪਤਾ ਕਿੰਨੇ ਕੁ ਮਾਰਤੇ ਹੋਣੇ ਆ ਉਹਨਾਂ ਨੇ।
ਇਹੋ ਜਿਹੇ ਏਜੰਟਾਂ ਤੇ ਜਿੱਥੇ ਇੱਧਰ ਦੀ ਸ- ਸਰਕਾਰ ਨੂੰ ਨਕੇਲ ਕੱਸਣੀ ਚਾਹੀਦੀ ਹੈ, ਕਿਤੇ ਨਾ ਕਿਤੇ ਇਹ ਵੀ ਤੁਸੀਂ ਗੱਲ ਜ਼ਰੂਰ ਕਹੋਗੇ ਵੀ ਹਾਂ, ਸਾਡਾ ਮੁਲਕ ਅੰਨਾ ਜ਼ਰੂਰ ਹੋ ਗਿਆ, ਪੈਸੇ ਦੇਈ ਜਾਂਦੇ ਜਾਣ ਦੇ ਪਿੱਛੇ, ਜਿੱਦ ਜਿੱਦ ਨਾ ਕਰੋ, ਪਰ ਕਿਤੇ ਨਾ ਕਿਤੇ ਸਰਕਾਰ ਵੀ ਪਾਲਿਸੀ ਬਣਾਏ, ਕਿਉਂਕਿ ਸਰਕਾਰਾਂ ਦੇ ਆਪਸੀ ਸੰਬੰਧ ਹੁੰਦੇ ਆ ਯਾਰ। ਉੱਧਰਲੀਆਂ ਸਰਕਾਰਾਂ ਨੂੰ ਕਹਿ ਸਕਦੇ ਆ ਵੀ ਆਹ ਗੱਲ ਐਂ ਹੋਈ ਆ, ਠੀਕ ਆ, ਜਿਹਦੇ ਕੋਲੇ ਚਾਰ ਗੁੰਜਾਇਸ਼ ਆ, ਇੱਧਰੋਂ ਪੈਸੇ ਹੈਗੇ, ਉਹ ਤਾਂ ਆਪਦੇ ਪੁੱਤ ਦੀ ਭਾਈ ਲਾਸ਼ ਵੀ ਮੰਗਾ ਲੈਂਦਾ, ਤੇ ਜਿਹਦੇ ਕੋਲੇ ਗੁੰਜਾਇਸ਼ ਹੀ ਨਹੀਂ ਉਹ ਕਿੱਥੋਂ ਮੰਗਾਵੇ? ਮੇਰੇ ਪਿੰਡ ਦਾ ਮੁੰਡਾ ਗਿਆ ਸੀ ਸ਼ਾਇਦ ਮਲੇਸ਼ੀਆ, ਪਤਾ ਨਹੀਂ ਹੋਰ ਕਿਤੇ ਗਿਆ ਸੀ, ਗਰੀਬ ਪਰਿਵਾਰ ਦਾ ਬੱਚਾ ਸੀ, ਉੱਧਰ ਮੌਤ ਹੋ ਗਈ। ਉੱਥੇ ਨਾਲ ਦਿਆਂ ਨੇ ਵਿਚਾਰਿਆਂ ਨੇ ਉਹਨੂੰ ਜਿਹੜਾ ਸ਼ਸ਼ਕਾਰ ਸੀ ਜਾਂ ਉੱਥੇ ਕਬਰ 'ਚ ਦੱਬਤਾ, ਕਿਉਂ ਇੱਧਰ ਪਹੁੰਚ ਹੀ ਹੈ ਨਹੀਂ ਸੀਗੀ। ਇੱਥੋਂ ਪੈਸੇ ਚੱਕ ਕੇ ਗਿਆ ਤੇ ਉੱਥੇ ਉਹਨਾਂ ਟਾਈਮ ਉਹਦੀ ਮੌਤ ਹੋ ਗਈ। ਕਿੰਨੇ ਕਿੰਨੇ ਬੱਚੇ ਮਰੀ ਜਾਂਦੇ ਆ, ਦੱਸੋ। ਜ਼ਰੂਰ ਮੈਂ ਏਜੰਟ ਭਰਾਵਾਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲੇ ਜਿੰਨੀ ਕੁ ਪਹੁੰਚ ਹੁੰਦੀ ਆ, ਜਿੰਨਾ ਕੁ ਤੁਹਾਨੂੰ ਜਾਣਕਾਰੀ ਹੁੰਦੀ ਆ, ਓਨੀ ਕੁ ਸਲਾਹ ਦਿਆ ਕਰੋ। ਜਿਹੜਾ ਬੰਦਾ ਤੁਹਾਡੇ ਕੋਲੇ ਵਿਸ਼ਵਾਸ ਕਰਕੇ ਆਉਂਦਾ, ਵਿਸ਼ਵਾਸਘਾਤ ਲੱਖਾਂ ਰੁਪਏ ਲੈ ਕੇ ਕਿਸੇ ਦਾ ਧੀ ਪੁੱਤ ਨਾ ਮਾਰੋ। ਹੱਥ ਬੰਨ੍ਹ ਕੇ ਬੇਨਤੀ ਹੈ। ਸਤਿ ਸ਼੍ਰੀ ਅਕਾਲ ਜੀ।